ਹਾਲੇਲੂਇਆ। ਇਸ ਤਰ੍ਹਾਂ ਕਰਕੇ ਇਹ ਜਦੋਂ ਆਪਾਂ ਬਪਤਿਸਮਾ ਲੈ ਲਿਆ, ਇਹ ਵੀ ਆਪਾਂ ਨੂੰ ਜ਼ਰੂਰੀ ਹੁੰਦਾ ਵਾ। ਹਾਲੇਲੂਇਆ। ਇਹ ਜਿੰਨਾ ਚਿਰ ਆਪਣੇ ਚ ਆਉਂਦਾ ਨਾ, ਆਪਾਂ ਨੂੰ ਚਿਰ ਅਧੂਰੇ ਹੀ ਰਹਿ ਜਾਂਦੇ ਹਾਂ। ਅਧੂਰੇ ਨਹੀਂ ਰਹਿਣਾ, ਆਪਾਂ ਪੂਰੇ ਹੋਣਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਐਂ ਨਹੀਂ ਵੀ ਯੀਸ਼ੂ ਯੀਸ਼ੂ ਕਰਦੇ ਆ, ਯੀਸ਼ੂ ਸੁਣਦਾ ਵਾ, ਸੱਚਮੁੱਚ ਆਪਣੀ ਪੁਕਾਰ ਨੂੰ ਸੁਣਦਾ ਵਾ, ਪਰ ਉਹਦੀਆਂ ਆਪਾਂ ਵਚਨਾਂ 'ਤੇ ਵੀ ਚੱਲਣਾ ਵਾ। ਹਾਲੇਲੂਇਆ। ਕਈ ਤਾਂ ਨਾਂ ਦੇ ਹੀ ਮਸੀਹ ਆ, ਕਈ ਪਾਸਟਰ ਉਹ ਵੀ ਨਾਂ ਦੇ ਹੀ ਮਸੀਹ ਆ, ਉਹਨਾਂ ਨੇ ਕਿਤੇ ਬਾਈਬਲ ਨਹੀਂ ਚੱਕੀ, ਕੋਈ ਬਚਨ ਨਹੀਂ ਪੜ੍ਹਿਆ, ਕੋਈ ਪ੍ਰਾਰਥਨਾ ਨਹੀਂ ਕੀਤੀ, ਉਹੋ ਜਿਹਿਆਂ 'ਚ ਫਿਰ ਪਵਿੱਤਰ ਆਤਮਾ ਵੀ ਕੰਮ ਨਹੀਂ ਕਰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੇ ਆਪਾਂ ਸੱਚਮੁੱਚ ਪਰਮੇਸ਼ਰ ਨੂੰ ਆਪਾਂ ਉਹਨੂੰ ਅਪਣਾ ਲਿਆ ਵੈ, ਤੇ ਉਹਨੂੰ ਆਪਾਂ ਦਿਲ 'ਚ ਵੀ ਵਸਾਉਣਾ, ਉਹਦੇ ਹੁਕਮਾਂ 'ਤੇ ਵੀ ਚੱਲਣਾ ਵੈ। ਹਾਲੇਲੂਇਆ। ਨਾਂ ਦੇ ਨਾਲ ਨਹੀਂ ਕੁਛ ਹੋਣਾ। ਨਾ ਤਾਂ ਭੂਤਾਂ ਵੀ ਜਾਣਦੇ, ਉਹ ਵੀ ਯੀਸ਼ੂ ਨੂੰ ਕਹਿ ਦਿੰਦੇ, ਯੀਸ਼ੂ ਮੈਥੋਂ ਦੂਰ ਹੋ ਜਾ, ਤੂੰ ਮੇਰਾ ਨਾਸ਼ ਕਰਨ ਆਇਆ, ਤੂੰ ਕੌਣ ਹੈ? ਉਹ ਸਭ ਕੁਝ ਜਾਣਦੀਆਂ। ਹਾਲੇਲੂਇਆ। ਆਪਾਂ ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਦਿਲ ਦੇ ਵਿੱਚ ਵਸਾਉਣਾ ਵੈ। ਪਹਿਲਾ ਸਥਾਨ ਆਪਾਂ ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ ਦੇਣਾ ਵੈ। ਹਾਲੇਲੂਇਆ। ਪਵਿੱਤਰ ਆਤਮਾ ਵਾਲੇ ਕੰਮ ਕਰਨੇ ਆ। ਪਰ ਪ੍ਰਭੂ ਯੀਸ਼ੂ ਜਦੋਂ ਚਲੇ ਗਏ ਸੀ ਇੱਥੋਂ, ਤਾਂ ਪਰਮੇਸ਼ਰ ਨੇ ਆਪਦੇ ਕੋਲ ਉਠਾ ਲਿਆ ਸੀ, ਬੁਲਾ ਲਏ ਸੀਗੇ। ਉਦੋਂ ਉਹਨੇ ਕੀ ਕਿਹਾ ਸੀ? ਮੈਂ ਤਾਂ ਕਹਿੰਦਾ ਚਲਿਆ ਜਾਣਾ, ਪਰ ਤੁਹਾਡੇ ਕੋਲੇ ਮੈਂ ਇੱਕ ਸਹਾਇਕ ਭੇਜੂ, ਪਵਿੱਤਰ ਆਤਮਾ ਭੇਜੂਗਾ। ਹਾਲੇਲੂਇਆ। ਉਹ ਤੁਹਾਡੀ ਅਗਵਾਈ ਕਰੂਗਾ, ਉਹ ਤੁਹਾਡੇ ਕੋਲੋਂ ਮੇਰੇ ਨਾਲੋਂ ਵੱਡੇ ਵੱਡੇ ਕੰਮ ਕਰਾਊਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕੋਈ ਆਪਦੇ ਆਪ ਨਹੀਂ ਕੋਈ ਕਰ ਸਕਦਾ, ਪਰਮੇਸ਼ਰ ਕਰਾਉਂਦਾ, ਪਵਿੱਤਰ ਆਤਮਾ ਕਰਾਉਂਦਾ ਵਾ। ਹਾਲੇਲੂਇਆ। ਮੰਗਿਆ ਕਰੋ ਸੁਬਾਹ ਉੱਠ ਕੇ, ਹਰ ਇੱਕ ਦਾ ਭਲਾ ਮੰਗਿਆ ਕਰੋ, ਕੋਈ ਵੀ ਹੈ, ਚਾਹੇ ਪ੍ਰਭੂ ਨੂੰ ਉਹ ਜਾਣਦਾ ਚਾਹੇ ਨਹੀਂ ਜਾਣਦਾ, ਉਹਦੇ ਲਈ ਸੁੱਖ ਮੰਗਿਆ ਕਰੋ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ ਸੱਚਮੁੱਚ ਪਰਮੇਸ਼ਰ ਤੂੰ ਸਾਡੀ ਜ਼ਿੰਦਗੀ ਬਦਲੀ ਹੈ, ਤੂੰ ਉਹਨਾਂ ਦੀ ਵੀ ਜ਼ਿੰਦਗੀ ਬਦਲ। ਪਰਮੇਸ਼ਰ ਤੂੰ ਸਾਡੇ ਧੀਆਂ ਪੁੱਤਾਂ ਨੂੰ ਬਦਲਿਆ, ਉਹਨਾਂ ਨੂੰ ਵੀ ਬਦਲ। ਹਾਲੇਲੂਇਆ। ਜਦੋਂ ਆਪਾਂ ਉਹਨਾਂ ਲਈ ਦੁਆ ਕਰਾਂਗੇ, ਨਸ਼ੇ ਵਾਲੇ ਵੇਖ ਕੇ ਨਹੀਂ ਕਹਿਣਾ ਕਿ ਕੀ ਕਰਦਾ ਫਿਰਦਾ, ਕੀ ਹੋ ਜਿਹਾ ਵਾ, ਉਹਨੂੰ ਆਪਾਂ ਨਹੀਂ ਬਦਲਣਾ, ਉਹਨੂੰ ਪਰਮੇਸ਼ਰ ਨੇ ਬਦਲਣਾ। ਹਾਲੇਲੂਇਆ। ਜਦੋਂ ਆਪਾਂ ਕਿਸੇ ਲਈ ਸੱਚਮੁੱਚ ਦੁਆ ਕਰਦੇ ਹਾਂ ਤੇ ਆਪਣੇ ਧੀਆਂ ਪੁੱਤਾਂ ਨੇ ਆਪ ਹੀ ਬਦਲ ਜਾਣਾ, ਉਹਨਾਂ ਦੇ ਆਪ ਹੀ ਨਸ਼ਿਆਂ ਨੇ ਨਿਕਲ ਜਾਣਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਵਿੱਤਰ ਆਤਮਾ ਤੋਂ ਮੰਗਿਆ ਕਰੋ, ਕਿਹਾ ਕਰੋ, ਪਰਮੇਸ਼ਰ ਤੂੰ ਮੇਰੀ ਅਗਵਾਈ ਕਰ, ਪਰਮੇਸ਼ਰ ਮੈਂ ਤੇਰੇ ਵਾਲੇ ਕੰਮ ਕਰਾਂ, ਪਰਮੇਸ਼ਰ ਜਿੱਥੇ ਮੈਨੂੰ ਲਿਜਾਣਾ ਚਾਹੁੰਦਾ ਮੈਂ ਉਸ ਜਗ੍ਹਾ 'ਤੇ ਜਾਵਾਂ, ਪਰਮੇਸ਼ਰ ਜੀ ਮੇਰੀ ਜ਼ਿੰਦਗੀ 'ਚ ਤੇਰੀ ਮਰਜ਼ੀ ਪੂਰੀ ਹੋਵੇ। ਹਾਲੇਲੂਇਆ। ਆਪਾਂ ਆਪਦੀ ਮਰਜ਼ੀ ਨਾਲ ਨਹੀਂ ਚੱਲਣਾ, ਜੇ ਮੇਰਾ ਜੀਅ ਕੀਤਾ ਮੈਂ ਸੌਂ ਗਿਆ, ਮੇਰਾ ਜੀਅ ਕੀਤਾ ਮੈਂ ਉੱਠ ਕੇ, ਨਹੀਂ, ਪਰਮੇਸ਼ਰ ਤੋਂ ਪੁੱਛਣਾ, ਪਰਮੇਸ਼ਰ ਮੈਂ ਕੀ ਕੰਮ ਕਰਾਂ। ਹਾਲੇਲੂਇਆ। ਪਹਿਲਾ ਸਥਾਨ ਆਪਾਂ ਪਰਮੇਸ਼ਰ ਨੂੰ ਦੇਣਾ, ਬਾਕੀ ਕੰਮ ਆਪਾਂ ਬਾਅਦ 'ਚ ਕਰਨੇ ਆ, ਉਹ ਤਾਂ ਹੁੰਦੇ ਹੀ ਰਹਿਣਗੇ। ਹਾਲੇਲੂਇਆ। ਉਹ ਤਾਂ ਕੰਮਾਂ ਨੇ ਨਹੀਂ ਮੁੱਕਣਾ, ਆਪਾਂ ਮੁੱਕ ਜਾਣਾ। ਤੇ ਕਿਉਂ ਨਾ ਜਿੰਨੀ ਆਪਣੀ ਜ਼ਿੰਦਗੀ ਆਪਾਂ ਪਰਮੇਸ਼ਰ ਦੇ ਲੇਖੇ ਲਾਈਏ, ਉਹਨੂੰ ਆਪਾਂ ਦੇਈਏ ਆਪਣ ਜਿਹਨੇ ਆਪਾਂ ਨੂੰ ਜੀਵਨ ਦਿੱਤਾ ਵੈ। ਹਾਲੇਲੂਇਆ। ਪਰਮੇਸ਼ਰ ਆਪਾਂ ਨੂੰ ਕੀ ਕੁਛ ਦਿੰਦਾ, ਆਪਾਂ ਤਾਂ ਧੰਨਵਾਦ ਵੀ ਨਹੀਂ ਉਹਦਾ ਕਰਦੇ। ਸੁਬਾਹ ਤੋਂ ਲੈ ਕੇ ਆਪਣੀਆਂ ਹਰ ਇੱਕ ਜ਼ਰੂਰਤਾਂ ਨੂੰ ਪੂਰੀਆਂ ਪਰਮੇਸ਼ਰ ਕਰਦਾ ਵੈ, ਤੇ ਆਪਾਂ ਤਾਂ ਉਹਦਾ ਇੱਕ ਜ਼ੁਬਾਨ ਦੇ ਨਾਲ ਧੰਨਵਾਦ ਵੀ ਨਹੀਂ ਕਰਦੇ। ਕਰਨਾ ਕਰਦੇ ਕਿ ਨਹੀਂ ਕਰਦੇ?
ਨਹੀਂ ਕਰਦੇ। ਹਾਲੇਲੂਇਆ। ਇੱਕ ਇੱਕ ਚੀਜ਼ ਦਾ ਧੰਨਵਾਦ ਕਰਨਾ। ਸੁਬਾਹ ਜਦੋਂ ਉੱਠਦੇ ਉਦੋਂ ਧੰਨਵਾਦ ਕਰਿਆ ਕਰੋ, ਜਦੋਂ ਮੰਜੇ ਤੋਂ ਆਪਾਂ ਉੱਠ ਕੇ ਬਹਿ ਜਾਂਦੇ ਹਾਂ। ਧੰਨਵਾਦ ਪਰਮੇਸ਼ਰ, ਤੂੰ ਰਾਤ ਮੈਨੂੰ ਸੁੱਖਾਂ 'ਚ ਮੇਰੀ ਰਾਤ ਕੱਢੀ, ਮੈਂ ਰੱਜ ਕੇ ਸੁੱਤਾ, ਤੂੰ ਮੈਨੂੰ ਅੱਜ ਦਾ ਦਿਨ ਦਿਖਾਇਆ। ਹਾਲੇਲੂਇਆ। ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਨੂੰ ਦਿਨ ਨਹੀਂ ਨਸੀਬ ਹੁੰਦਾ, ਉਹ ਰਾਤ ਨੂੰ ਹੀ ਮੁੱਕ ਜਾਂਦੇ ਪਏ ਪਏ। ਧੰਨਵਾਦ ਕਰਿਆ ਕਰੋ, ਇੱਥੋਂ ਸ਼ੁਰੂਆਤ ਕਰਿਆ ਕਰੋ। ਫਿਰ ਉੱਠ ਕੇ ਕਿਹਾ ਕਰੋ, ਪਰਮੇਸ਼ਰ ਜੀ ਮੇਰੀ ਜ਼ੁਬਾਨ 'ਤੇ ਤੇਰਾ ਕਬਜ਼ਾ ਹੋਵੇ, ਮੇਰੀਆਂ ਅੱਖਾਂ 'ਤੇ ਤੇਰਾ ਕਬਜ਼ਾ ਹੋਵੇ, ਮੇਰੇ ਮੂੰਹ 'ਤੇ ਤੇਰਾ ਕਬਜ਼ਾ ਹੋਵੇ, ਮੇਰੇ ਦਿਲ 'ਚ ਤੇਰਾ ਕਬਜ਼ਾ ਹੋਵੇ। ਹਾਲੇਲੂਇਆ। ਇਹਨਾਂ ਚਾਰਾਂ ਚੀਜ਼ਾਂ ਤੋਂ ਮੈਂ ਕਿਸੇ ਦਾ ਬੁਰਾ ਨਾ ਕਰਾਂ, ਕਿਸੇ ਨੂੰ ਮੈਂ ਮੂੰਹ ਦੇ ਨਾਲ ਗਾਲ ਨਾ ਕੱਢਾਂ, ਅੱਜ ਮੈਂ ਕੋਈ ਗਲਤ ਨਾ ਵੇਖ ਲਵਾਂ ਇਹੋ ਜਿਹਾ ਕੁਛ, ਮੇਰੇ ਹੱਥ ਕਿਸੇ ਦਾ ਬੁਰਾ ਨਾ ਕਰਨ, ਕਿ ਮੈਂ ਕਿਸੇ ਤੋਂ ਰਿਸ਼ਵਤ ਨਾ ਲਵਾਂ, ਕਿ ਦੋ ਨੰਬਰ ਦਾ ਪੈਸਾ ਨਾ ਕਮਾਵਾਂ, ਮੇਰੇ ਦਿਲ ਦੇ ਕੋਈ ਕਿਸੇ ਦਾ ਕਿਸੇ ਲਈ ਕੋਈ ਬਦਦੁਆ ਨਾ ਨਿਕਲੇ। ਹਾਲੇਲੂਇਆ। ਇਹ ਮੰਗਿਆ ਕਰੋ ਪਰਮੇਸ਼ਰ ਤੋਂ। ਇੱਕ ਇੱਕ ਕੰਮ ਜਦੋਂ ਆਪਾਂ ਸੱਚਮੁੱਚ ਉੱਠ ਕੇ ਕਰਦੇ ਨੇ, ਪਰਮੇਸ਼ਰ ਧੰਨਵਾਦ ਕਰਿਆ ਕਰੋ। ਹਾਲੇਲੂਇਆ।